ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਗੁਰੂ ਪਾਤਸ਼ਾਹ ਜੀ ਦਾ ਜੋ ਛੇ ਸੌ ਅਠਤਾਲੀਵਾਂ ਆਗਮਨ ਗੁਰਪੁਰਬ ਵਿਸ਼ਵ ਭਰ ਦੀਆਂ ਸੰਗਤਾਂ ਮਨਾ ਰਹੀਆਂ ਹਨ, ਤੋ ਆਖਰ ਦੇ ਵਿੱਚ ਜਾ ਕੇ ਅਪ੍ਰੈਲ 'ਚ ਸੰਤ ਮਹਾਂਪੁਰਸ਼ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਹਰਿਦੁਆਰ ਵਿਖੇ ਇਹ ਦਿਵਸ ਮਨਾਉਂਦੇ ਆ। ਤੋ ਪ੍ਰ- ਅਪ੍ਰੈਲ ਦੇ ਪਹਿਲੇ ਹਫ਼ਤੇ ਚਾਰ ਅਪ੍ਰੈਲ ਨੂੰ ਜਲੰਧਰ ਤੋਂ, ਜਲੰਧਰ ਸਟੇਸ਼ਨ ਤੋਂ, ਰੇਲਵੇ ਸਟੇਸ਼ਨ ਤੋਂ ਰੇਲ ਦੁਆਰਾ ਸੰਗਤਾਂ ਜਾ ਕੇ ਹਰਿਦੁਆਰ ਔਰ ਮਹਾਂਪੁਰਸ਼ ਜਾ ਕੇ ਹਰ ਕੀ ਪੌੜੀ ਆਰਤੀ ਉਪਰੰਤ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠਾਂ ਦੇ ਭੋਗ ਉਪਰੰਤ ਖੁੱਲ੍ਹੇ ਪੰਡਾਲਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਅ, ਮਹਾਨ ਜੋ ਇਤਿਹਾਸਕ ਅ, ਜੋ ਮਹਾਰਾਜ ਦਾ ਇਤਿਹਾਸ ਹੈ, ਜੋ ਮਹਾਰਾਜ ਦੀ ਬਾਣੀ ਹੈ, ਉਸ ਦਾ ਉਪਦੇਸ਼ ਮਹਾਂਪੁਰਸ਼ਾਂ ਦੁਆਰਾ ਸੰਗਤਾਂ ਨੂੰ ਸਰਵਣ ਕਰਾਇਆ ਜਾਏਗਾ। ਸੋ ਮ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਚਾਰ ਤਰੀਕ ਦਿਨ ਸ਼ੁੱਕਰਵਾਰ ਰੇਲਵੇ ਸਟੇਸ਼ਨ ਜਲੰਧਰ ਤੋਂ, ਸਿਟੀ ਸਿਟੀ ਤੋਂ ਜੋ ਸਾਰੀਆਂ ਸੰਗਤਾਂ ਉੱਥੇ ਪੁੱਜ ਕੇ ਇੱਕ ਵਜੇ ਇਹ ਰੇਲ ਜੋ ਹੈ ਰਵਾਨਾ ਹੋਏਗੀ ਔਰ ਰਾਤ ਦੇ ਦੇਰ ਤੱਕ ਇਹ ਹਰਿਦੁਆਰ ਵਿਖੇ ਪਹੁੰਚ ਜਾਏਗੀ। ਇਸ ਦੇ ਦੋ ਸਟੇਸ਼ਨ ਹੈ, ਇੱਕ ਫਿਲੌਰ ਔਰ ਦੂਸਰਾ ਸਹਾਰਨਪੁਰ, ਤੀਸਰਾ ਹਰਿਦੁਆਰ ਵਿਖੇ ਇਹ ਜਾ ਕੇ ਰੁਕੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲ ਕਰੋ ਔਰ ਸੀਟਾਂ ਬਹੁਤ ਘੱਟ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਆਪਣੀਆਂ ਸੀਟਾਂ ਜੋ ਹੈ ਉਹ ਕਰਵਾ ਲੈਣ, ਤਾਂ ਕਿ ਪਛਤਾਵਾ ਨਾ ਹੋਵੇ ਕਿ ਅਸੀਂ ਨਹੀਂ ਜਾ ਨਹੀਂ ਸਕੇ ਜਾਂ ਸਾਨੂੰ ਪਰੇਸ਼ਾਨੀ ਹੋਈ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਠਾਈ ਉਨੱਤੀ ਦੇ ਅੰਦਰ ਅੰਦਰ ਆਪਣੀਆਂ ਸਾਰੀਆਂ ਸੀਟਾਂ ਜੋ ਹੈ ਉਹ ਕਵਰ ਕਰ ਲੈਣ। ਤੋ ਸੰਗਤਾਂ ਦੀ ਚਰਨਾਂ 'ਚ ਬੇਨਤੀ ਹੈ, ਸਾਰੀਆਂ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਇਸ ਸਮਾਗਮ ਵਿੱਚ, ਕਿਉਂਕਿ ਇਹ ਦਮੜੀ ਸ਼ੋਭਾ ਯਾਤਰਾ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਲੰਧਰ ਤੋਂ ਚੱਲ ਕੇ ਹਰਿਦੁਆਰ ਪਹਿਲਾਂ ਅ, ਦੂਸਰੇ ਬੱਸਾਂ ਦੁਆਰਾ ਜਾਂਦੇ ਸੀ, ਪਹਿਲਾਂ ਸਾਡੇ ਮਹਾਂਪੁਰਸ਼ ਪੈਦਲ ਚੱਲ ਕੇ ਜਾਂਦੇ ਸੀ, ਫਿਰ ਬੱਸਾਂ ਦੁਆਰਾ, ਅੱਜ ਰੇਲਾਂ ਦੁਆਰਾ, ਤੇ ਗੁਰੂ ਪਾਤਸ਼ਾਹ ਜੀ ਦੀ ਇਹ ਮਹਾਨ ਕਿਰਪਾ ਹੋਈ ਆ। ਸਾਰੇ ਸੰਗਤ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਚਾਰ ਤਰੀਕ ਸਵੇਰੇ ਇੱਕ ਵਜੇ ਦੁਪਹਿਰ ਨੂੰ ਇਹ ਅ, ਜੋ ਰੇਲ ਹੈ ਰਵਾਨਾ ਹੋਏਗੀ ਹਰਿਦੁਆਰ ਦੀ ਤਰਫ। ਤੋਂ ਅਸੀਂ ਬੇਨਤੀ ਕਰਦੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਵੀ ਇਹੀ ਬੇਨਤੀ ਕਰਾਂਗੇ ਕਿ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਜਾਂ ਕੀ ਛੋਹ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਟਰੇ। ਗੁਰੂ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਔਰ ਮਹਾਂਪੁਰਸ਼ਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜ ਕਰਾਉਣ। ਵਿੱਚ ਕਰਤਾ ਪੁਰਖ ਖਲੋਆ ਤਾਂ ਬਾਲ ਨਾ ਵਿੰਗਾ ਹੋਆ। ਜਿੱਥੇ ਅਸੀਂ ਸਾਰੀਆਂ ਸੰਗਤਾਂ ਨਾਲ ਧੰਨਵਾਦ ਕਰਦੇ ਹਾਂ ਇਸ ਸ਼ੋਭਾ ਯਾਤਰਾ ਵਿੱਚ, ਉੱਥੇ ਅਸੀਂ media ਦਾ ਬਹੁਤ ਧੰਨਵਾਦ ਕਿ ਬਾਈ ਜੋ ਇਹ ਸੇਵਾ ਨਿਭਾ ਰਹੇ ਆ ਔਰ ਸਾਡੇ jan punjabi news ਜੋ ਹੈ ਹੁਸ਼ਿਆਰਪੁਰ ਤੋਂ, ਇਹ ਸਾਰੇ ਹੀ ਵਰਲਡ ਵਿੱਚ ਇਹਨਾਂ ਦਾ ਨਿਊਜ਼ ਜਾਂਦੀ ਹੈ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਗੁਰੂ ਪਾਤਸ਼ਾਹ ਕਿਰਪਾ ਕਰੇ ਆਪ ਸਭ ਨੂੰ ਇਸ ਦੁਆਰਾ। ਜਿੰਨੇ ਵੀ ਦਰਸ਼ਕ ਤੁਸੀਂ ਦੇਖ ਰਹੇ ਆ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਕਿਉਂਕਿ media ਜੋ ਹੈ ਇਹ ਬਹੁਤ ਵੱਡੀ ਵਸਤੂ ਹੈ, ਜਿਸ ਕਰਕੇ ਆਪਾਂ ਸਾਰੇ ਇਕੱਤਰਿਤ ਹੋ ਕੇ ਇਕੱਤਰਿਤ ਹੋ ਕੇ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਰੀਆਂ ਨੂੰ, ਸੰਗਤਾਂ ਨੂੰ।
ਮਹਾਰਾਜ ਜੀ, ਚਾਰ ਅਪ੍ਰੈਲ ਨੂੰ ਅ, ਜਿਹੜੀ ਆਪਣੀ ਹਰਿਦੁਆਰ ਜਿਹੜੀ ਯਾਤਰਾ ਜਾ ਰਹੀ ਹੈ, ਇੱਕ ਵਜੇ ਦੀ ਇਹਦੀ ਟਾਈਮਿੰਗ ਆ, ਕੀ ਉੱਥੇ ਅ, ਜਲੰਧਰ ਸਟੇਸ਼ਨ ਤੇ ਕੋਈ ਪ੍ਰੋਗਰਾਮ ਵੀ ਹੋਵੇਗਾ? ਜਿ- ਜਿਵੇਂ ਆਪਾਂ ਕਾਂਸ਼ੀ ਨੂੰ ਜਦੋਂ ਜਾਂਦੀ ਗੱਡੀ ਤਾਂ ਪਹਿਲਾਂ ਉੱਥੇ ਸਮਾਗਮ ਹੁੰਦਾ, ਤੇ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਵੀ ਹੈਗਾ ਸਟੇਸ਼ਨ ਤੇ?
ਅਸੀਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡਾ ਪਹਿਲਾ ਸਮਾਗਮ ਹੈ ਔਰ ਪਹਿਲਾ ਇਹ ਯਾਤਰਾ ਸਾਡੀ, ਕਈ ਤਰ੍ਹਾਂ ਦੀ ਆਪਾਂ ਬੰਦਾ ਪੂਰਾ ਨਹੀਂ ਹੋ ਸਕਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਸੰਗਤਾਂ ਸੇਵਾ ਨਿਭਾਉਂਦੀਆਂ ਲੰਗਰ ਦੀ, ਪਾਣੀ, ਚਾਹ ਪਾਣੀ ਦੀ, ਹੋਰ ਵੀ ਪੰਡਾਲ ਨਹੀਂ ਲਗਾਵਾਂਗੇ, ਕਿਉਂਕਿ ਪੰਡਾਲ ਲਗਾਉਣ ਦੇ ਨਾਲ ਅਸੀਂ ਨਵਾਂ ਇਹ ਪ- ਪਹਿਲੀ ਵਾਰੀ ਜਾਣਾ, ਹੋ ਸਕਦਾ ਸਾਨੂੰ ਕੋਈ ਇਹਦੇ ਵਿੱਚ ਕੋਈ ਅ, ਵਾਧਾ ਹੋਵੇ ਜਾਂ ਰੁਕਾਵਟ ਹੋਵੇ। ਅਸੀਂ ਕੋਸ਼ਿਸ਼ ਕਰਾਂਗੇ, ਉਹ ਤਾਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਰੇ ਆਓ ਤੇ ਆਪਾਂ ਉੱਥੇ ਲੰਗਰ ਵੀ ਸੰਗਤਾਂ ਵੱਲੋਂ ਚੱਲੇਗਾ, ਚਾਹ ਪਾਣੀ ਵੀ ਚੱਲੇਗਾ। ਤੇ ਲੇਕਿਨ ਇਹ ਪੰਡਾਲ ਦੇ ਵਿੱਚ ਪ੍ਰਚਾਰ ਵਗੈਰਾ ਜਾਂ ਭੰਗੜਾ, ਗਿੱਧਾ ਜਾਂ ਹੋਰ ਜਿਹੜੀਆਂ ਚੀਜ਼ਾਂ, ਉਹ ਅਸੀਂ ਅਜੇ ਅ, ਕਿਉਂਕਿ ਸਾਨੂੰ ਅਜੇ ਥੋੜ੍ਹੀ ਜਿਹੀ ਅ, ਕਿਸੇ ਪਾਸਿਓਂ ਉਮੀਦ ਹੈ ਕਿ ਆਪਾਂ ਉਹ ਜਦੋਂ ਤੱਕ ਪੂਰਾ ਨਹੀਂ ਕਰਦੇ ਉਦੋਂ ਤੱਕ ਸਾਰੇ ਪੁਆਇੰਟ ਸਾਨੂੰ ਪੂਰੇ ਕਰਨੇ ਪੈਣੇ ਆ, ਤੇ ਉਸ ਤੋਂ ਬਾਅਦ ਅਸੀਂ ਸਟੇਟਮੈਂਟ ਤੁਹਾਨੂੰ ਦੇਵਾਂਗੇ ਕਿ ਹੁਣ ਅਸੀਂ ਕੀ ਕਰਨਾ। ਤੇ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਡੇ ਹੱਥ 'ਚ ਟਿਕਟ ਆ ਜਾਵੇ। ਜਿੱਦਣ ਸਾਡੇ ਹੱਥ 'ਚ ਟਿਕਟ ਆ ਗਈ, ਉਸ ਦਿਨ ਅਸੀਂ ਸੰਗਤਾਂ ਨੂੰ ਤੁਹਾਡੇ ਦੁਆਰਾ ਫਿਰ ਬੇਨਤੀ ਕਰਾਂਗੇ, ਜੋ ਸਾਡਾ ਅਗਲਾ ਸਮਾਗਮ ਪ੍ਰੋਗਰਾਮ ਹੋਏਗਾ ਉਹ ਤੁਹਾਡੇ ਦੁਆਰਾ ਸੂਚਿਤ ਕਰ ਦੇਵਾਂਗੇ ਸਾਰੀਆਂ ਸੰਗਤਾਂ ਨੂੰ। ਫਿਰ ਜਿਸ ਤਰ੍ਹਾਂ ਦੀ ਸੰਗਤ ਦੀ ਸੰਗਤ ਦਾ ਹੁਕਮ ਹੋ ਗਿਆ, ਉੱਦਾਂ ਆਪਾਂ ਕਰਾਂਗੇ।
ਮਹਾਰਾਜ, ਇੱਕ ਟਿਕਟਾਂ ਵਾਸਤੇ ਸੰਗਤ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ, ਟਿਕਟ ਨਹੀਂ ਵਗੈਰਾ ਮਿਲਦੀ ਅਤੇ ਪਰ ਪੂਰੇ ਪੰਜਾਬ 'ਚ ਹੀ ਕਾਫੀ ਜਿਹੜਾ ਦੂਜਾ।
ਅਸੀਂ ਅ, ਹਾਂ, ਸਾਨੂੰ ਵੀ ਥੋੜ੍ਹੇ ਜਿਹੀ ਪਰੇਸ਼ਾਨੀ ਆਈ ਆ, ਪਰ ਅਸੀਂ ਚਾਰ ਜੋ ਕ- ਹੈ ਆਪਣੇ ਆਫਿਸ ਖੋਲ੍ਹੇ ਹੋਏ ਆ। ਇੱਕ ਸੰਤ ਬਾਬਾ ਜੀ ਸਰਵਨਦਾਸ ਜੀ ਬੋਹਣ ਉੱਥੇ ਖੋਲ੍ਹਿਆ ਹੋਇਆ, ਇੱਕ ਸ਼ੇਰਪੁਰ, ਇੱਕ ਆਪਣੇ ਨਗਰ ਸੰਤ ਮਹਾਂਪੁਰਸ਼ਾਂ ਦੇ, ਔਰ ਇੱਕ ਸੰਤ ਬਾਬਾ ਜੀ ਜਿਹੜੇ ਅ, ਸਿੰਘ ਅ, ਅ, ਆਪਣੇ ਸ਼ੇਖੇ ਸੰਤ ਇੰਦਰਦਾਸ ਮਹਾਰਾਜ ਜੀ, ਔਰ ਪੰਜਵਾਂ ਜੋ ਹੈ ਉਹ ਅਸੀਂ ਗੁਰੂ ਅ, ਗੁਰੂ ਰਵਿਦਾਸ ਪਬਲਿਕ ਸਕੂਲ ਜੋ ਚੂਹੜਵਾਲੀ ਆ, ਉੱਥੇ ਅਸੀਂ ਹੈੱਡ ਆਫਿਸ ਖੋਲ੍ਹਿਆ ਹੋਇਆ ਸਾਰੀਆਂ ਸੰਗਤਾਂ ਦੀ ਸਹੂਲਤਾਂ ਵਾਸਤੇ। ਪਰ ਫਿਰ ਵੀ ਕਈ ਵਾਰੀ ਆਉਂਦੇ ਵੀ ਦੂਰ ਨੇੜੇ ਦੀ ਜਿਹੜੀਆਂ ਸੰਗਤਾਂ, ਉਹਨਾਂ ਨੂੰ ਦਿੱਕਤ ਆਉਂਦੀ ਆ, ਉਹਨਾਂ ਨੂੰ ਅਸੀਂ ਆਪਣਾ ਅਕਾਊਂਟ ਨੰਬਰ ਦਿੰਦੇ ਆ, ਉਹ ਸਿੱਧਾ ਆਪਣੇ ਉਸ ਅਕਾਊਂਟ 'ਚ ਪੈਸੇ ਪਾ ਦੇਣ ਤੇ ਅਸੀਂ ਉਹਨਾਂ ਨੂੰ ਦੇਵਾਂਗੇ, ਜਿਸ ਦੁਆਰਾ ਆਪਾਂ ਦੇਖ ਕੇ ਪਾਉਂਦੇ ਨਾ, ਉਹ ਕੀ ਹੁੰਦਾ ਉਹ, ਅ, ਹਾਂਜੀ, ਉਹ ਉਹਦੇ ਦੁਆਰਾ ਉਹ ਸਾਡੇ ਬੈਂਕ 'ਚ ਪੈਸੇ ਪਹੁੰਚ ਜਾਣਗੇ ਤੇ ਜਿਹੜਾ ਸਾਡਾ ਉਹਨਾਂ ਦਾ ਨੰਬਰ ਹੈ ਉਹਦੇ ਦੁਆਰਾ ਅਸੀਂ ਉਹ ਸੀਟ ਬੁੱਕ ਕਰ ਦੇਵਾਂਗੇ। ਤੇ ਅੱਜ ਬਹੁਤ media ਅੱਗੇ ਆ, ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਸਾਰੀ ਤਰ੍ਹਾਂ ਮਾਲਕ ਦੀ ਕਿਰਪਾ ਹੈ। ਧੰਨਵਾਦ ਜੀ ਬਹੁਤ ਬਹੁਤ ਬਾਈ ਦਾ ਔਰ ਅ, jan punjabi ਦਾ, ਸਾਰੇ media ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋ। ਸਾਡੇ ਸਾਰੇ ਹੀ ਵਿਦੇਸ਼ ਤੋਂ ਆਏ ਹੋਏ ਆ, ਇੰਗਲੈਂਡ, ਅਮਰੀਕਾ, ਕੈਨੇਡਾ ਤੋਂ, ਤੋਂ ਇਹਨਾਂ ਲਈ ਵੀ ਅਸੀਂ ਅਰਦਾਸ ਕਰਦੇ ਹਾਂ, ਗੁਰੂ ਪਾਤਸ਼ਾਹ ਇਹਨਾਂ ਦੇ ਵੀ ਦੇ- ਆਪਣਾ ਮਿਹਰ ਭਰਿਆ ਹੱਥ ਰੱਖਣ। ਧੰਨਵਾਦ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।